ਹੈਲੋ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਕੀ ਹਾਲ ਚਾਲ? ਵਧੀਆ। ਸਵੇਰ ਦਾ ਟਾਈਮ ਆ, ਮੈਂ ਬਣਾਇਆ ਆਲੂ ਤੇ ਬੰਦ ਗੋਭੀ ਵਾਲੇ ਪਰਾਂਠੇ ਤੇ ਅੱਜ ਅਸੀਂ ਜਾ ਰਹੇ ਹਾਂ ਫਤਿਹਗੜ੍ਹ ਸਾਹਿਬ। ਅੱਜ ਸੰਡੇ ਆ। ਕੱਪੜਾ ਮਾਰ ਲਿਓ। ਟੋਪੀ ਕਾਹਦੇ ਪਾ ਲਈ? ਹਾਂ, ਪਾਣੀ ਥੋੜੀ ਆ। ਐਡੀ ਤਾਂ ਧੁੱਪ ਚੜੀ ਹੋਈ ਆ।
ਤੇ ਤੂੰ ਆਪ ਹੀ ਕਹਿੰਦੀ।
ਮੈਂ ਕਿਹਾ ਨਾਲ ਲੈ ਚੱਲੋ ਦੁਪਹਿਰ ਸ਼ਾਮ ਦੇ ਲਈ। ਇਹ ਤੁਹਾਡੀ ਸਕੂਟਰੀ ਕਿੰਨੀ ਗੰਦੀ ਆ। ਕਿੰਨੇ ਦਿਨਾਂ ਬਾਅਦ ਵਿਚਾਰੀ ਤੇ ਹੱਥ ਫੇਰ ਰਿਹਾ।
ਉਹ ਟਾਈਮ ਹੀ ਨਹੀਂ ਲੱਗਿਆ, ਕਈ ਦਿਨ ਹਸਪੀਟਲ
ਧੋਣ ਵਾਲੀ ਹੋ ਰਹੀ ਆ, ਹਾਏ ਇੰਨੀ ਗੰਦੀ।
ਹਸਪੀਟਲ ਜਾਣਾ ਸੀ।
ਹਫ਼ਤੇ 'ਚ ਇੱਕ ਵਾਰ ਤਾਂ ਧੋਣੀ ਚਾਹੀਦੀ ਆ। ਮੈਂ ਕੱਲ ਆਪਣੇ ਵਾਲੀ ਧੋਣ ਲੱਗੀ ਸੀ, ਫਿਰ ਮੈंने ਧੋਤੀ ਨਹੀਂ। ਚਲੋ ਕਰੋ ਹਿੰਮਤ। ਬਸ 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 ਬਸ, ਜ਼ਿਆਦਾ ਭਾਵੁਕ ਨਹੀਂ ਹੋਈਦਾ। ਮੈਂ ਆਪਣੀ, ਮੇਰੀ ਹੈਗੀ ਸਕੂਟਰੀ ਦਾ ਨਾਮ ਰਾਮ ਪਿਆਰੀ। ਆ ਸਟੈਂਡ ਨਹੀਂ ਦਾ ਰਿਹਾ। ਰਾਮ ਪਿਆਰੀ। ਇਹ ਹੈਗੀ ਆ ਟੋਡਰ ਮੱਲ ਦੀ ਹਵੇਲੀ, ਜਿਹੜੀ ਹੁਣ ਇਹ ਢਾਹ ਕੇ ਬਣਾ ਰਹੇ ਨੇ। ਜਦੋਂ ਅਸੀਂ ਪਹਿਲਾਂ ਵੀਡੀਓ ਬਣਾਈ ਸੀ ਉਦੋਂ ਤਾਂ ਕਾਫੀ ਕੁਝ ਸੀਗਾ, ਹੁਣ ਤਾਂ ਕਿੰਨਾ ਕੁਝ ਢਾਹ ਤਾ ਤੇ ਨਵਾਂ ਬਣ ਰਿਹਾ ਏ। ਸੰਡੇ ਕਰਕੇ ਲੋਕ ਆਏ ਹੋਏ ਆ ਦੇਖਣ ਵਾਸਤੇ। ਅਸੀਂ ਪਹੁੰਚ ਗਏ ਹਾਂ ਫਤਿਹਗੜ੍ਹ ਸਾਹਿਬ।
ਇਹ ਵੀ ਕੱਢ ਲੈ ਜੇ ਡੱਬਾ ਉਹ।
ਉੱਥੇ ਉਹ ਕਰ ਲਿਓ।
ਇਹ ਲਿਫਾਫਾ ਕੱਢ ਲੈ ਯਾਰ।
ਅੱਛਾ, ਨੀਚੇ ਵਾਲਾ।
ਤੁਸੀਂ ਮੈਂ ਕਿਹਾ ਮੇਰੀ ਵੀ ਬਣਾ ਦਿਓ।
ਕਿ ਜਦੋਂ ਬਾਹਰ ਦਾ ਹੀ ਦਲ ਨੇੜੇ ਆਇਆ, ਲੱਕ ਟੁੱਟ ਗਿਆ, ਡੰਡੋ ਟੁੱਟੇ, ਸਮੁੰਦਰ ਥਕਾਵਟ ਦੇ ਮਾਰੇ ਠੰਡ ਦੇ ਨਾਲ ਖੜੇ ਹੋਏ। ਤੇ ਜਦੋਂ ਸੋਚੋ ਜਦੋਂ ਧਰਤੀ ਦੇ ਉੱਤੇ ਡਿੱਗਿਆ ਰੇਤੇ ਦੇ ਅੰਦਰ ਬਾਗ
ਮੈਂ ਬਣਾ ਹੱਥ ਧੋ ਲਓ ਬੰਦ ਕਰਤੀ।
ਮੂੰਹ ਚੱਕੀ ਵਾਗਾਂ ਚੱਕੀ ਤੁਰੇ ਆਉਂਦੇ ਸਨ। ਸਾਧ ਸੰਗਤ ਪਿਆਰ ਅੱਗੇ ਮੂੰਹ ਤੋੜ ਸੁੱਟਿਆ।
ਉਰੇ ਨੂੰ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ।
ਉਹ ਹਨੇਰਾ ਛਾਇਆ ਤੇ ਲੱਲਾ ਵੇਖ ਕੇ ਨਲਾਇਕੀ ਏਡੀ ਮਾਰਦੀ, ਇਹਨੇ ਅੰਦਾਜ਼ਾ ਨਹੀਂ ਲਾਇਆ, ਗਲਤ ਅੰਦਾਜ਼ਾ। ਯੋਧਾ ਆਉਂਦਾ ਹੈ, ਨਲਾਇਕ ਹੈ। ਇਹਨੇ ਸੋਚਿਆ ਵੀ ਗੁਰੂ ਦਾ ਸਾਰਾ ਦਲ ਇਹ ਹੈ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਇੱਥੇ ਹਨ। ਹੁਣ ਰੋਸ਼ਨੀ ਹੋਣੀ ਇਹਦੇ ਨੁਕਸਾਨ ਵਿੱਚ ਸੀ।
ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਭਗਤ ਪਿਆਰੀ। ਨਾਨਕ ਤਿਨਾ।
ਹੂੰ।
ਮੈਂ ਕਹਿਣਾ ਸੀ ਮੈਂ ਤਾਂ ਤੇਰੀ ਸਾਈਡ ਲੱਗੀ ਹੁੰਦੀ।
ਬਹੁਤ ਭੀੜ ਹੋਣੀ ਹਨਾ।
ਠੰਡਾ ਕਰ।
ਉਹ ਤਾਂ ਕਹਿ ਰਹੀ ਹਾਂ ਮੈਂ, ਨਿਕਲ ਕੇ ਡਿੱਗੀ ਪਈ।
ਲੈ ਤੇਰੀ ਫੋਟੋ।
ਮੈਂ ਇਹੀ ਸੋਚਿਆ ਸੀਗਾ, ਹਾਂ ਜਦੋਂ ਬਾਹਰ ਆਵਾਂਗੇ ਸਾਰੇ ਚਾਰੇ ਜਾਣੇ। ਮੱਥਾ ਟੇਕ ਲਿਆ ਤੇ ਹੁਣ ਅਸੀਂ ਆ ਰਹੇ ਹਾਂ ਘਰ ਵੱਲ।
ਤੁਹਾਡੇ ਬਣਾਉਣ ਲੱਗਾ ਟੋਟੋ ਨਾਲ।
ਪੂਰੇ ਪੂਰੇ ਟਾਈਮ ਤੇ ਲੱਗਿਆ ਮਤਲਬ।
ਆ ਜਦੋਂ ਆਏ ਹੀ ਆ ਉੱਥੋਂ ਤੇ ਉੱਧਰ ਖੜ ਕੇ ਬਣਾ ਲਓ।
ਡਰ ਬੜਾ ਲੱਗਦਾ। ਹਾਏ, ਕਿੰਨਾ ਕੁਝ ਫਸਿਆ ਪਿਆ ਉਹਦੇ ਵਿੱਚ ਹੈ। ਓ ਹੋ ਹੋ।
ਤਾਂ ਪੁਲ ਚੱਲ ਰਿਹਾ ਹੈ।
ਹੈ। ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ। Bye bye.